ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਕਿਸੇ ਵੀ ਕਿਸਾਨ ਵੀਰ ਨੇ ਆਪਾਂ ਤੋਂ ਐਡ ਕਰਵਾਉਣੀ ਹੋਵੇ, ਮੇਰਾ ਮੋਬਾਈਲ ਨੰਬਰ ਹੈ ਚੁਰਾਸੀ ਦੋ ਸੱਤਰ ਉੱਨੀ ਅੱਠ ਸਤਾਰਾਂ। ਸੋ ਅੱਜ ਦੀ ਵੀਡੀਓ ਵਿੱਚ ਆਪਾਂ ਤੁਹਾਨੂੰ ਗੱਬਣ ਵੈੜ ਦਿਖਾਉਣੀ ਆ, ਸੂਣ ਨੂੰ ਹਾਜ਼ਰਾ, ਡਿਟੇਲ ਇਹਦੇ ਬਾਰੇ ਪੁੱਛਦੇ ਹਾਂ। ਆਓ ਅੱਗੇ ਕਰੀਏ ਗੱਲਬਾਤ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ।
ਵੀਰੇ, ਨਾਮ ਐਡਰੈਸ ਦੱਸਿਓ ਆਪਣਾ।
ਨਾਮ ਮੇਰਾ ਅੰਮ੍ਰਿਤਪਾਲ ਆ, ਪਿੰਡ ਮੇਰਾ ਛੈਣਾ ਹੈਗਾ ਵੀਰੇ, ਜ਼ਿਲ੍ਹਾ ਬਰਨਾਲਾ।
ਜ਼ਿਲ੍ਹਾ ਬਰਨਾਲਾ, ਆਪਣੇ ਆ ਗਏ ਗੋਸਲਾਂ ਦੇ ਕੋਠੇ ਹਨਾ, ਜਿਹੜੇ ਵਧਾਤਿਆਂ ਤੋਂ ਸਹਿਣੇ ਨੂੰ ਜਾਂਦੇ ਆ ਜਦੋਂ।
ਦੋਸਤਾਂ ਦੇ ਕੋਠੇ ਸੌ। ਹਾਂਜੀ।
ਮੋਬਾਈਲ ਨੰਬਰ ਬਾਈ ਜੀ ਆਪਣਾ?
ਅਠਾਨਵੇਂ ਸੱਤ ਬਾਈ ਅਠਤਾਲੀ ਸੱਤ ਇਕਤਾਲੀ।
ਅਠਾਨਵੇਂ ਸੱਤ ਬਾਈ
ਅਠਤਾਲੀ ਸੱਤ ਇਕਤਾਲੀ।
ਅਠਤਾਲੀ ਸੱਤ ਇਕਤਾਲੀ।
ਇਕਤਾਲੀ।
ਤੇ ਜਿਹੜੇ ਆਪਾਂ ਬੈੜ ਦੇਖ ਰਹੇ ਆ, ਸੂਆ ਕਿਹੜਾ ਸੂਰੀ ਇਸ ਬਾਰੇ?
ਦੂਜਾ ਸੂਆ ਸੂੰਦੀ ਹੈ ਜੀ।
ਦੂਜਾ ਸੂਆ, ਤੇ ਕੈ ਦਿਨ ਪੈਂਡਿੰਗ ਆ ਸੂਣ ਦੇ ਹਜੇ ਇਹਦੇ?
ਘੱਟ ਤੋਂ ਘੱਟ ਵੀਹ ਦਿਨ ਲੈਂਦੀ ਆ ਹਜੇ, ਵੀਹ ਦਿਨਾਂ ਤਾਂ ਪੈਂਡਿੰਗ ਨੇ ਮੰਨ ਲਓ, ਤਾਂ ਟੀਕਾ ਭਰਾਉਣ ਦੇ ਉਸ ਚ ਆਪਾਂ ਮੰਨ
ਅੱਛਾ, ਸੂਣ ਚ। ਤੇ ਕਿਹੜੇ ਟੀਕੇ ਦੀ ਆਪ ਆ ਗਈ ਇਹ?
ਅਰਮਾਡਾ ਸੀਮਨ ਦੀ ਆਪ ਆ ਜੀ।
ਅੱਗੇ ਕਿਹੜਾ ਲੱਗਿਆ ਹੋਇਆ?
ਐਲਡੀਐਫ ਦਾ ਹੰਟਰ।
ਅੱਛਾ, ਐਲਡੀਐਫ ਤੇ ਹੰਟਰ ਤੋਂ ਗੱਭਣਾ। ਤੇ ਕਿੰਨਾ ਕੁ ਦੁੱਧ ਚੋਇਆ ਆਪਾਂ ਇਹਦਾ?
ਹਾਂਜੀ। ਦੁੱਧ ਚੋਇਆ ਵੀਰੇ ਬਾਈ ਤੇਈ ਲੀਟਰ ਦੁੱਧ ਦਿੱਤੇ ਪਿਛਲੇ ਸੀ।
ਅੱਛਾ, ਬਾਈ ਤੇ ਲੀਟਰ।
ਹਾਂਜੀ।
ਕਹਿੰਦਾ ਬਾਬਾ ਚੰਗਾ ਵੀਰ ਸਾਹਮਣੇ ਨਾਲ ਹੋਇਆ ਤਾਂ ਪੱਚੀ ਚੌਵੀ ਕਿਲੋ ਮੰਨ ਕੇ ਲੈ ਲੇ ਬੰਦਾ।
ਹਾਂਜੀ, ਹੈਗੀ ਹੈ ਜੀ, ਹੈਗੀ ਹੈ ਪੱਚੀ ਤੋਂ ਪਲੱਸ।
ਤੇ ਰੇਟ ਕੀ ਰਹੂ ਇਹਦਾ?
ਰੇਟ ਫੋਨ ਤੇ ਦੱਸ ਦਾਂਗੇ।
ਜੈ ਜੀ ਚੀਜ਼ ਸਾਨੂੰ ਤੋਰ ਦੀ ਬਾਹਰ ਨੂੰ।
ਹਾਂਜੀ, ਜਾਇਜ਼।
ਸੋ ਵੀਰੋ, ਕੱਦ ਕਾਠ ਵਗੈਰਾ ਬੈਠ ਦਾ ਦੇਖ ਸਕਦੇ ਹੋ, ਸੋਹਣਾ ਸਾਫ ਸੁਥਰਾ। ਦੂਜਾ ਸੂਆ ਵੈੜ ਸੂ ਰਹੀ ਆ, ਅੱਜ ਇਹਦੇ ਵੀਹ ਦਿਨ ਸੂਣ ਚ ਪੈਂਡਿੰਗ ਪਏ ਆ। ਸੋ ਘਰੇਲੂ ਪਸ਼ੂ ਆ, ਪਹਿਲੀ ਵਾਰ ਖੋਲਿਆ ਕਰਕੇ ਤਾਂ ਥੋੜੀ ਆਪੜਾ ਦਫੜੀ ਕਰਦੀ ਆ। ਸੋ ਵੀਰੋ, ਦੂਜਾ ਸੂਆ ਵੈੜ ਸੂ ਰਹੀ ਆ, ਅਰਮਾਡਾ ਦੇ ਸੀਮਨ ਦੀ ਆਪ ਆ ਗਈ, ਐਲਡੀਐਫ ਦਾ ਹੰਟਰ ਉਹ ਤੋਂ ਗੱਬਣਾ, ਵੀਹ ਦਿਨ ਸੂਣ ਚ ਪੈਂਡਿੰਗ ਆ। ਪਹਿਲੇ ਸੂਏ ਬਾਈ ਤੇਈ ਕਿਲੋ ਦੁੱਧ ਦਿੱਤਾ ਇਹਨੇ, ਤੁਸੀਂ ਪੱਚੀ ਕਿਲੋ ਦੁੱਧ ਮੰਨ ਕੇ ਪਰਚੇਸ ਕਰ ਸਕਦੇ ਹੋ। ਸੋ ਥਣ ਲੇਵਾ ਸੋਹਣਾ, ਫਿਟਨੈਸ ਚੰਗੀ ਆ ਤੇ ਬਾਕੀ ਕੱਦ ਕਾਠ ਸ਼ਾਈਨਿੰਗ ਸੋਹਣੀ ਬਹੁਤ ਆ। ਸੋ ਕੋਈ ਵੀ ਵੀਰ ਇਸ ਬੈੜ ਨੂੰ ਖਰੀਦਣ ਦਾ ਚਾਹਵਾਨ ਹੋਵੇ, ਇਸ ਨੰਬਰ ਤੇ ਸੰਪਰਕ ਕਰਕੇ ਖਰੀਦਦਾਰੀ ਕਰ ਸਕਦੇ ਹੋ। ਵੀਡੀਓ ਦੇਖਣ ਲਈ ਤੇ ਚੈਨਲ ਨੂੰ ਪਿਆਰ ਦੇਣ ਲਈ ਤਹਿ ਦਿਲ ਤੋਂ ਧੰਨਵਾਦ। ਜਲਦ ਮਿਲਦੇ ਆ ਕਿਸੇ ਨਵੀਂ।